एंड वार्डरोब्स की 10 इयर्स की वारंटी देते हैं। तो इसमें हमारी वार्डरोब का सेटअप आ गया। तो this is the hanger lift up, this is the jewellery tray.
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਚੰਡੀਗੜ੍ਹ। ਸ਼ਹਿਰ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ ਦਾ ਆਰਕੀਟੈਕਚਰਲ ਐਕਸਪੋ, ਸੈਕਟਰ 17 ਦੇ ਪਰੇਡ ਗਰਾਊਂਡ ਦੇ ਵਿੱਚ ਇਹ ਐਕਸਪੋ ਜਿਹੜਾ ਉਹ ਲੱਗਿਆ ਹੋਇਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਆਰਕੀਟੈਕਚਰਲ ਐਕਸਪੋ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਸਾਰੀ ਆਪਾਂ ਇਨਫੋਰਮੇਸ਼ਨ ਤੁਹਾਨੂੰ ਦਵਾਂਗੇ ਵੀ ਕਿੰਨੀ ਡੇਟ ਤੋਂ ਲੈ ਕੇ ਕਿੰਨੀ ਡੇਟ ਤੱਕ ਇਹ ਸਾਰਾ ਐਕਸਪੋ ਆ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਆਪਾਂ ਸਾਰਾ ਐਕਸਪੋ ਤੁਹਾਨੂੰ ਦਿਖਾਉਂਦੇ ਹਾਂ। ਇੱਥੇ ਜਿਹੜੀ ਉਹ ਐਂਟਰੀ ਬਣੀ ਹੋਈ ਹੈ ਦਾ ਆਰਕੀਟੈਕਚਰਲ ਐਕਸਪੋ। ਬਾਕੀ ਉੱਪਰ ਡੇਟਾਂ ਜਿਹੜੀਆਂ ਉਹ ਲਿਖੀਆਂ ਹੋਈਆਂ ਨੇ 7, 8, 9 ਅਤੇ 10 ਫਰਵਰੀ, ਤੇ 4 ਦਿਨ ਦਾ ਇਹ ਐਗਜੀਬਿਸ਼ਨ ਆ। ਸੈਕਟਰ 17 ਦੇ ਪਰੇਡ ਗਰਾਊਂਡ ਦੇ ਵਿੱਚ ਆ ਇਹ। ਚੱਲਦੇ ਹਾਂ ਆਪਾਂ ਐਂਟਰੀ ਕਰਦੇ ਹਾਂ ਤੇ ਐਂਟਰੀ ਵਾਸਤੇ ਪਾਸ ਜਿਹੜਾ ਉਹ ਬਣਵਾਉਂਦੇ ਹਾਂ। ਇਹ ਜਿਹੜਾ ਐਕਸਪੋ ਹੈ ਸਾਰਾ ਘਰਾਂ ਦੀ ਹੋਮ ਡੈਕੋਰੇਸ਼ਨ ਵਾਸਤੇ ਹੈ ਨਾ, ਇੰਟੀਰੀਅਰ ਐਕਸਟੀਰੀਅਰ ਉਹਦੇ ਨਾਲ ਸੰਬੰਧਿਤ ਹੈ। ਤੇ ਇੱਥੇ ਬਹੁਤ ਸਾਰੀਆਂ ਸਟਾਲ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਬਾਕੀ ਇੱਥੇ ਵੀ ਐਂਟਰੀ ਗੇਟ ਜਿਹੜਾ ਉਹ ਬਣਿਆ ਹੋਇਆ, ਉੱਪਰ ਲਿਖਿਆ ਹੋਇਆ ਬਿਗੇਸਟ ਐਗਜੀਬਿਸ਼ਨ ਇੰਟੀਰੀਅਰ ਐਕਸਟੀਰੀਅਰ, ਤੇ ਸਾਰਾ ਹੋਮ ਡੈਕੋਰੇਸ਼ਨ ਦੇ ਨਾਲ ਇਹ ਰਿਲੇਟਡ ਹੈ। ਅੱਗੇ ਰਜਿਸਟ੍ਰੇਸ਼ਨ ਡੈਸਕ ਜਿਹੜੀ ਉਹ ਬਣੀ ਹੋਈ ਹੈ। ਰਜਿਸਟ੍ਰੇਸ਼ਨ ਡੈਸਕ ਤੇ ਆਪਾਂ ਐਂਟਰੀ ਜਿਹੜੀ ਆਪਣੀ ਉਹ ਕਰਵਾਉਂਦੇ ਹਾਂ। 4 ਦਿਨ ਦਾ ਇਹ ਐਗਜੀਬਿਸ਼ਨ ਆ, ਡੇਟਾਂ ਆਪਾਂ ਤੁਹਾਨੂੰ ਜਿਹੜੀਆਂ ਉਹ ਦੱਸੀਆਂ ਨੇ। ਤੇ ਇੱਥੇ ਜਿਹੜੀ ਉਹ ਰਜਿਸਟ੍ਰੇਸ਼ਨ ਡੈਸਕ ਬਣੀ ਹੋਈ ਹੈ, ਰਜਿਸਟ੍ਰੇਸ਼ਨ ਕਰਵਾ ਕੇ ਫਿਰ ਆਪਾਂ ਇੱਥੇ ਜਿਹੜੀ ਉਹ ਐਂਟਰੀ ਕਰਦੇ ਹਾਂ। ਇੱਧਰ ਸਾਹਮਣੇ ਬਣਿਆ ਹੋਇਆ ਰਜਿਸਟ੍ਰੇਸ਼ਨ ਡੈਸਕ, ਤੇ ਇੱਥੇ ਜਿਹੜੀ ਉਹ ਰਜਿਸਟ੍ਰੇਸ਼ਨ ਹੁੰਦੀ ਹੈ। ਆਪਾਂ ਆਪਣੀ ਰਜਿਸਟ੍ਰੇਸ਼ਨ ਜਿਹੜੀ ਉਹ ਕਰਵਾ ਲਈ। ਇਸ ਤਰ੍ਹਾਂ ਦਾ ਕਾਰਡ ਜਿਹੜਾ ਉਹ ਮਿਲਦਾ ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ ਚੋਂ। ਤੇ ਇੱਥੇ QR code ਲੱਗਿਆ ਹੋਇਆ, ਉਹ ਤੋਂ ਬਾਅਦ ਸਕੈਨ ਕਰਕੇ ਤੇ ਐਵੇਂ ਦਾ ਜਿਹੜਾ ਉਹ ਕਾਰਡ ਉਹ ਮਿਲ ਜਾਂਦਾ। ਬਾਕੀ ਇੱਥੇ ਇਸ ਤਰ੍ਹਾਂ ਹਾਲ ਬਣੇ ਹੋਏ ਨੇ, ਤੇ ਆਹ ਹੈਗਾ ਇੱਥੇ ਹਾਲ ਨੰਬਰ A, ਤੇ ਦੋ ਹਾਲ ਨੇ ਇੱਥੇ, ਹਾਲ ਨੰਬਰ A ਤੇ ਹਾਲ B। ਆਪਾਂ ਚੱਲਦੇ ਹਾਂ, ਪਹਿਲਾਂ ਹਾਲ ਨੰਬਰ A ਦੇਖਦੇ ਹਾਂ। ਹਾਲ ਨੰਬਰ A ਦੇ ਅੰਦਰ ਚੱਲਦੇ ਹਾਂ। ਚੱਲਦੇ ਹਾਂ ਆਪਾਂ ਹਾਲ ਨੰਬਰ A ਦੇ ਅੰਦਰ। ਤੇ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਹ ਜਿਹੜਾ ਐਗਜੀਬਿਸ਼ਨ ਆ ਹਨਾ, ਇਹ ਇੰਟੀਰੀਅਰ ਐਕਸਟੀਰੀਅਰ ਦੇ ਨਾਲ ਰਿਲੇਟਡ ਹੈ, ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਹੈ। ਤੇ ਇਹ ਐਗਜੀਬਿਸ਼ਨ ਦੇ ਵਿੱਚ ਸਾਰਾ ਘਰਾਂ ਦੀ ਡੈਕੋਰੇਸ਼ਨ ਦਾ ਸਮਾਨ ਆਪਾਂ ਨੂੰ ਜਿਹੜਾ ਉਹ ਦੇਖਣ ਨੂੰ ਮਿਲੂਗਾ। ਤੇ ਚੱਲਦੇ ਹਾਂ ਆਪਾਂ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਉਂਦੇ ਹਾਂ। ਤੇ ਇਸ ਤਰ੍ਹਾਂ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇੱਥੇ ਡੋਰ ਬਣੇ ਹੋਏ ਹਨ, ਤੇ ਆਹ ਘਰਾਂ ਵਾਸਤੇ ਡੋਰ ਨੇ, ਨਵੇਂ ਨਵੇਂ ਤਰੀਕੇ ਦੇ ਡੋਰ ਜਿਹੜੇ ਤੁਸੀਂ ਇੱਥੋਂ ਆਪਦੇ ਬੁੱਕ ਕਰਵਾ ਕੇ ਜਾ ਸਕਦੇ ਹੋ। ਅਲੱਗ-ਅਲੱਗ ਕੰਪਨੀਆਂ ਇਸ ਤਰ੍ਹਾਂ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇ, ਜਿਹੜੀਆਂ ਘਰਾਂ ਦੀ ਡੈਕੋਰੇਸ਼ਨ ਵਾਲਾ ਸਮਾਨ ਬਣਾਉਂਦੀਆਂ ਨੇ ਜਾਂ ਘਰਾਂ ਦੇ ਨਾਲ ਰਿਲੇਟਡ ਹੋਰ ਜਿਹੜਾ ਉਹ ਸਮਾਨ ਹੈ ਉਹ ਬਣਾਉਂਦੀਆਂ ਨੇ। ਇਸ ਤਰ੍ਹਾਂ ਸਾਰੀਆਂ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਆਹ ਜਿਵੇਂ ਤੁਸੀਂ ਦੇਖ ਸਕਦੇ ਹੋ SSK ਵਾਲਿਆਂ ਦੀ ਸਟਾਲ ਹੈ, ਤੇ ਇਹਨਾਂ ਦੇ ਜਿਹੜਾ ਉਹ ਸਾਰਾ ਸਮਾਨ ਹੈ ਸਵਿੱਚਾਂ ਵਗੈਰਾ ਨੇ, ਤੇ ਸਵਿੱਚਾਂ ਹੋ ਗਈਆਂ, ਬੋਰਡ ਹੋ ਗਏ ਸਾਰੇ ਇਹਨਾਂ ਕੋਲ ਹਨਾ। SSK ਵਾਲਿਆਂ ਦੀ ਇਹ ਸਟਾਲ ਹੈ। ਇਸ ਤਰ੍ਹਾਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਸਾਰੇ ਬੋਰਡ ਨੇ, ਸਵਿੱਚ ਵਗੈਰਾ ਨੇ। ਸਾਰਾ ਇਹ ਐਗਜੀਬਿਸ਼ਨ ਦੇ ਵਿੱਚ ਆਪਾਂ ਨੂੰ ਜਿਹੜਾ ਉਹ ਸਮਾਨ ਦੇਖਣ ਨੂੰ ਮਿਲੂ, ਉਹ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਮਿਲੂ, ਇੰਟੀਰੀਅਰ ਐਕਸਟੀਰੀਅਰ ਹਨ। ਤੇ ਇਸ ਤਰ੍ਹਾਂ ਦੀਆਂ ਸੁੱਚਾਂ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਹੁੰਦੀਆਂ ਸੀਗੀਆਂ, ਤੇ ਐਵੇਂ ਦੀਆਂ ਸੁੱਚਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ।
ਤੇ ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਇਹ ਐਗਜੀਬਿਸ਼ਨ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਇਹ ਐਕਸਪੋ ਦੇ ਵਿੱਚ ਹੈਗੀਆਂ ਨੇ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਹੋਰ ਉਹ ਦਿਖਾ ਦਿੰਦੇ ਹਾਂ। ਤੇ ਇਸ ਤਰ੍ਹਾਂ ਦਾ ਸਮਾਨ ਵੀ ਤੁਹਾਨੂੰ ਇੱਥੋਂ ਜਿਹੜਾ ਉਹ ਦੇਖਣ ਨੂੰ ਮਿਲੂ, ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਆਹ ਫਰਨੀਚਰ ਵਾਲਾ ਸਮਾਨ ਹੋ ਗਿਆ ਸਾਰਾ ਹਨਾ, ਇਹ ਘਰਾਂ ਦਾ ਸਾਰਾ ਸਮਾਨ, ਅਲਮਾਰੀ ਹੋ ਗਈ ਜਿਵੇਂ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ। ਤੇ ਆਹ ਤੁਸੀਂ ਦੇਖ ਸਕਦੇ ਹੋ ਜਿਵੇਂ ਬੁੱਕਸ ਵਗੈਰਾ ਰੱਖਣ ਨੂੰ ਹਨਾ, ਅਲਮਾਰੀਆਂ ਹੋ ਗਈਆਂ ਸਾਹਮਣੇ, ਜਿਵੇਂ ਬਹੁਤ ਸੋਹਣੇ ਸੋਹਣੇ ਤਰੀਕੇ ਨਾਲ ਇਹ ਜਿਹੜੀਆਂ ਉਹ ਬਣੀਆਂ ਹੋਈਆਂ ਨੇਗੀਆਂ। ਤੇ ਆਹ ਫਾਇਰ ਵਾਸਤੇ ਹੋ ਗਿਆ, ਜਿਵੇਂ ਜਿਹੜੇ ਫਾਇਰ ਐਗਜ਼ਿਟ ਲਾਉਂਦੇ ਨੇ, ਤੇ ਇਹ ਸਾਰਾ ਫਾਇਰ ਵਾਲਾ ਇਹਨਾਂ ਦੇ ਕੋਲ। सर आपके पास सारा फायर वाला है?
All over fire safety equipments है और ISO certified with ISI mark है हमारा और हमारी खुद की प्रोडक्शन है सारी चीज़ों की।
अच्छा, क्या? अच्छा जी, क्या क्या होता है आपके पास फायर के लिए?
हमारे पास फायर सेफ्टी सिलेंडर्स हो गए, फायर हाइड्रेंट सिस्टम हो गया, फायर पंप हो गए, फायर अलार्म सिस्टम हो गया और विद हम all over with project hand over करके देते हैं।
जी
मतलब किसी को इंस्टॉलेशन भी कराना है वो भी हम करके देते हैं।
जी
अगर किसी को ओनली फॉर मटेरियल चाहिए तो हम सेल आउट भी करते हैं।
जी
और हमारे पास डेली का मतलब कोई भी क्वांटिटी है 100 प्लस का बल्क स्टॉक रेडी रहता है।
जी सर,
और ये लोकल ट्राई सिटी चंडीगढ़ के अंदर ही है, phase 1 industry area, plot number 257 258।
okay sir, thank you.
Welcome.
ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਜਿਵੇਂ ਸਰ ਹੋਣੀਆਂ ਨੇ ਆਪਾਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਨਾ, ਇਹ ਫਾਇਰ ਦੇ ਨਾਲ ਰਿਲੇਟਡ ਸੀਗਾ ਸਾਰਾ ਇਹਨਾਂ ਦੇ ਕੋਲ, ਜਿਹੜੇ ਫਾਇਰ ਐਗਜ਼ਿਟ ਜਿਹੜੇ ਉਹ ਬਣਾਉਂਦੇ ਨੇ। ਤੇ ਐਵੇਂ ਦੀਆਂ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇਗੀਆਂ ਇਹ ਐਗਜੀਬਿਸ਼ਨ ਦੇ ਵਿੱਚ। ਬਾਕੀ ਜਿਵੇਂ ਆਹ ਕੁਛ ਹੋ ਗਏ, ਅਲੱਗ-ਅਲੱਗ ਤਰ੍ਹਾਂ ਦੀਆਂ ਚਾਦਰਾਂ ਹੋ ਗਈਆਂ, ਟੀਨਾਂ ਹੋ ਗਈਆਂ ਹਨਾ, ਇਹ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇ। ਜਿਵੇਂ ਐਵੇਂ ਦੀਆਂ ਆਪਾਂ ਨੋਰਮਲ ਚਾਦਰਾਂ ਜਿਹੜੀਆਂ ਉਹ ਦੇਖਦੇ ਹਾਂ, ਇਹਨਾਂ ਦੇ ਕੋਲ ਬਹੁਤ ਅਲੱਗ-ਅਲੱਗ ਤਰ੍ਹਾਂ ਦੀਆਂ ਚਾਦਰਾਂ ਹੁੰਦੀਆਂ ਨੇ। ਐਵੇਂ ਸਾਰੀਆਂ ਕੰਪਨੀਆਂ ਜਿਹੜੀਆਂ ਉਹ ਆਈਆਂ ਹੋਈਆਂ ਨੇਗੀਆਂ। ਇਹਨਾਂ ਨੇ ਸ਼ੈੱਡ ਵੀ ਇੱਥੇ ਜਿਹੜਾ ਉਹ ਪਾ ਕੇ ਦਿਖਾਇਆ ਹੋਇਆ, ਮਾਡਲ ਇੱਕ ਤਿਆਰ ਕੀਤਾ ਹੋਇਆ ਵੀ ਇਸ ਤਰ੍ਹਾਂ ਅਸੀਂ ਸ਼ੈੱਡ ਜਿਹੜਾ ਉਹ ਪਾਉਂਦੇ ਹਾਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਤੇ ਇਸ ਤਰ੍ਹਾਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਜਿਵੇਂ ਆਹ ਸਟਾਲ ਲੱਗੀ ਹੋਈ ਹੈ ਤੁਸੀਂ ਦੇਖ ਰਹੇ ਹੋ ਹਨਾ, ਤੇ ਆਹ ਉੱਪਰ ਜਿਵੇਂ ਝੂਮਰ ਲੱਗੇ ਹੋਏ ਨੇ, ਇਹ ਸਾਰਾ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਹੈ। ਇਹਨਾਂ ਦੇ ਕੋਲ ਸਾਰੀਆਂ ਚੀਜ਼ਾਂ ਘਰਾਂ ਦੇ ਸਜਾਵਟੀ ਸਮਾਨ ਵਾਲੀਆਂ ਨੇ। ਬਾਕੀ ਸਾਰਾ ਇਹ ਮਾਡਲ ਇਹਨਾਂ ਨੇ ਇੱਥੇ ਤਿਆਰ ਕੀਤਾ ਹੋਇਆ ਹਨਾ ਵੀ ਕਿਸ ਤਰ੍ਹਾਂ ਅਸੀਂ ਜਿਹੜਾ ਉਹ ਡੈਕੋਰੇਟ ਕਰਦੇ ਹਾਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਦੇਖਦੇ ਹਾਂ। ਤੇ ਆਹ ਵੀ ਸਾਰਾ ਡੋਰ ਦੇ ਨਾਲ ਰਿਲੇਟਡ ਹੋ ਗਿਆ, ਲੌਕ ਹੋ ਗਏ ਕੁਛ ਇਹਨਾਂ ਕੋਲ ਹਨਾ, ਤੇ ਐਵੇਂ ਦੀਆਂ ਸਾਰੀਆਂ ਚੀਜ਼ਾਂ ਨੇ। ਲੌਕ ਦੇ ਹੈਂਡਲ ਹੋ ਗਏ, ਆ ਬਹੁਤ ਅਲੱਗ-ਅਲੱਗ ਤਰੀਕੇ ਦੇ ਹੈਂਡਲ ਨੇ ਇਹਨਾਂ ਦੇ ਕੋਲ, ਦੇਖ ਸਕਦੇ ਹੋ ਤੁਸੀਂ। ਡੋਰ ਵਾਸਤੇ ਹਨਾ ਤੁਸੀਂ ਹੈਂਡਲ ਲੈ ਕੇ ਜਾਣੇ ਨੇ, ਬਹੁਤ ਸੋਹਣੇ ਸੋਹਣੇ ਤਰੀਕੇ ਦੇ ਨਾਲ, ਗੋਲਡ ਕਲਰ ਦਾ ਜਿਹੜਾ ਉਹ ਬਣਿਆ ਹੋਇਆ। ਤੇ ਇਸ ਤਰ੍ਹਾਂ ਸਾਰੀਆਂ ਸਟਾਲਾਂ ਇਹ ਐਕਸਪੋ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਅੱਗੇ ਚੱਲਦੇ ਹਾਂ ਆਪਾਂ, ਅੱਗੇ ਜਾ ਕੇ ਉਹ ਦੇਖਦੇ ਹਾਂ। ਤੇ ਇੱਥੇ ਦੋ ਹਾਲ ਜਿਹੜੇ ਉਹ ਬਣੇ ਹੋਏ ਨੇ ਇਹ ਐਕਸਪੋ ਦੇ ਵਿੱਚ, ਤੇ ਦੋਨੋਂ ਹਾਲ ਆਪਾਂ ਤੁਹਾਨੂੰ ਜਿਹੜੇ ਉਹ ਦਿਖਾਵਾਂਗੇ। ਇਹ ਹਾਲ ਏ ਹੈ, ਹਾਲ ਨੰਬਰ ਏ ਜਿਹੜਾ ਆਪਾਂ ਉਹ ਦੇਖ ਰਹੇ ਹਾਂ। ਤੇ ਇੱਥੇ ਇਸ ਤਰ੍ਹਾਂ ਦੀਆਂ ਸਟਾਲਾਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅੱਜ ਜਿਵੇਂ ਲੌਕੇਟਾਂ ਹੋ ਗਈਆਂ ਸਾਰੀਆਂ ਹਨਾ, ਐਵੇਂ ਦੀਆਂ ਸਟਾਲਾਂ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਆਹ ਅਲੱਗ-ਅਲੱਗ ਤਰੀਕੇ ਦੀਆਂ ਇਹਨਾਂ ਦੇ ਕੋਲ ਲੌਕੇਟਾਂ ਨੇ, ਜਿਵੇਂ ਆਪਾਂ ਨੋਰਮਲ ਇੱਕ ਤਰ੍ਹਾਂ ਦੀਆਂ ਦੇਖਦੇ ਹਾਂ, ਤੇ ਇਹਨਾਂ ਕੋਲ ਬਹੁਤ ਅਲੱਗ-ਅਲੱਗ ਤਰੀਕੇ ਦੀਆਂ ਨੇ, ਜਿਵੇਂ ਫਰਸ਼ ਵਾਸਤੇ ਡਿਜ਼ਾਈਨ ਵਾਲੀਆਂ ਹੋ ਗਈਆਂ।
ਇਸ ਤਰ੍ਹਾਂ ਦੀਆਂ ਸਟਾਲਾਂ ਇਹ ਐਕਸਪੋ ਦੇ ਵਿੱਚ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਇਹ ਐਗਜੀਬਿਸ਼ਨ ਦੇ ਵਿੱਚ ਲੱਗੀਆਂ ਹੋਈਆਂ ਨੇ। ਆਹ ਜਿਵੇਂ ਇਹਨਾਂ ਦੇ ਕੋਲ ਲੌਕ ਵਗੈਰਾ ਆ ਗਏ ਹਨਾ ਹੋਮ ਸੇਫਟੀ ਵਾਸਤੇ, ਤੇ ਇਸ ਤਰ੍ਹਾਂ ਦੀਆਂ ਸਟਾਲਾਂ ਵੀ ਤੁਹਾਨੂੰ ਇੱਥੇ ਦੇਖਣ ਨੂੰ ਜਿਹੜੀਆਂ ਉਹ ਮਿਲਣਗੀਆਂ। ਤੇ ਬਾਕੀ ਸਾਰਾ ਹੋਮ ਦੇ ਨਾਲ ਰਿਲੇਟਡ, ਬਿਲਡਿੰਗ ਦੇ ਨਾਲ ਰਿਲੇਟਡ ਤੁਹਾਨੂੰ ਇੱਥੇ ਜਿਹੜਾ ਉਹ ਦੇਖਣ ਨੂੰ ਮਿਲੂਗਾ। ਸਾਰੇ ਪ੍ਰੋਡਕਟ ਵੀ ਨੇ ਜਿਹੜੇ ਕੁਛ ਉਹ। ਤੇ ਇੱਧਰ ਨਾਲੇ ਹੋਰ ਸਾਰੀਆਂ ਚੀਜ਼ਾਂ ਆ ਗਈਆਂ, ਜਿਵੇਂ ਪਹਿਲਾਂ ਆਪਾਂ ਤੁਹਾਨੂੰ ਹੈਂਡਲ ਵਗੈਰਾ ਦਿਖਾਏ ਸੀਗੇ, ਤੇ ਇਸ ਤਰ੍ਹਾਂ ਦੀਆਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਬਾਕੀ ਇੱਥੇ ਤੁਸੀਂ ਦੇਖ ਸਕਦੇ ਹੋ ਐਲੂਮੀਨੀਅਮ ਦੇ ਡੋਰ ਆ ਗਏ ਹਨ ਇਹਨਾਂ ਕੋਲ ਹਨਾ। ਆਹ ਡੋਰ ਇਹਨਾਂ ਨੇ ਡਿਸਪਲੇ ਵੀ ਜਿਹੜੇ ਉਹ ਕੀਤੇ ਹੋਏ ਨੇ। ਤੇ
अनब्रेकेबल।
अनब्रेकेबल ग्लास होते हैं सर आपके पास?
ग्लास है, सिक्योरिटी ग्लास है।
ਠੀਕ ਹੈ ਜੀ। ਜੇ ਦਰਵਾਜ਼ੋਂ ਮੇਂ ਗਿਆ, ਗੇਟਾਂ 'ਚ ਵੀ ਸਾਰੇ ਇਹੀ ਐਵੇਂ ਦੇ?
ये किसी में सिक्योरिटी लगा, किसी में टफन लगा।
ਠੀਕ ਹੈ ਜੀ। ਜਿਵੇਂ ਸਰ ਹੋਣੀਆਂ ਨੇ ਆਪਾਂ ਨੂੰ ਦਿਖਾਇਆ ਹਨਾ, ਤੇ ਇਹ ਟੁੱਟਦਾ ਨਹੀਂ ਹੈਗਾ ਗਲਾਸ, ਜਿੰਨੀ ਮਰਜ਼ੀ ਜ਼ੋਰ ਨਾਲ ਉਹ ਕਰ ਲਓ। क्या प्राइस क्या है जी सर इनका?
सर, ये कस्टमाइज प्रोडक्ट है, इसमें प्राइस ऐसे डिफाइन नहीं होता।
जी।
डिपेंड करता है कि आप कितने एमएम का ग्लास लगा।
कितने एमएम का लगाते हैं, उसके ਅਕੋਰਡਿੰਗ होता है ਜੀ। ਤੇ ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਾਂ ਐਗਜੀਬਿਸ਼ਨ ਦੇ ਵਿੱਚ ਲੱਗੀਆਂ ਹੋਈਆਂ ਨੇ, ਜਿਵੇਂ ਆਪਾਂ ਤੁਹਾਨੂੰ ਦਿਖਾਇਆ। ਤੇ ਇੱਧਰ ਕੁਝ ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੇ ਉਹ ਮਿਲਣਗੀਆਂ। ਆਹ ਮਸਾਜ ਵਾਲੀਆਂ ਜਿਹੜੀਆਂ ਉਹ ਮਸ਼ੀਨਾਂ ਹੋ ਗਈਆਂ ਹਨ, ਇਹ ਵੀ ਇੱਥੇ ਐਗਜੀਬਿਸ਼ਨ ਦੇ ਵਿੱਚ ਜਿਹੜੀਆਂ ਉਹ ਹੈਗੀਆਂ ਨੇਗੀਆਂ। ਮਸਾਜ ਦੇ ਨਾਲ ਰਿਲੇਟਡ ਮਸ਼ੀਨਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲ ਜਾਣਗੀਆਂ। ਤੇ ਅੱਗੇ ਆਪਾਂ ਚੱਲਦੇ ਹਾਂ, ਅੱਗੇੋਂ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ ਹੋਰ। ਜ਼ਿਆਦਾਤਰ ਸਮਾਨ ਤੁਹਾਨੂੰ ਇੱਥੇ ਘਰਾਂ ਦੇ ਨਾਲ ਰਿਲੇਟਡ ਮਿਲੂਗਾ, ਜਿਹੜਾ ਘਰਾਂ ਵਾਸਤੇ ਜਿਹੜਾ ਉਹ ਵਰਤਿਆ ਜਾਂਦਾ। ਤੇ ਆਹ ਜਿਵੇਂ ਇੱਥੇ ਟੈਂਕਰ ਆ ਗਿਆ ਹਨਾ, ਵਾਟਰ ਟੈਂਕਰ ਆ ਗਿਆ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲਣਗੀਆਂ ਇਹ ਐਗਜੀਬਿਸ਼ਨ ਦੇ ਵਿੱਚ। ਆਹ ਸਾਰੇ ਇਹਨਾਂ ਦੇ ਕੋਲ ਸਿਕਿਉਰਿਟੀ ਲੌਕ ਆ ਗਏ, ਤੇ ਬਹੁਤ ਸਾਰੀਆਂ ਕੰਪਨੀਆਂ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇਗੀਆਂ। ਇਹਨਾਂ ਦੇ ਲੌਕ ਇੱਥੇ ਜਿਹੜੇ ਡਿਸਪਲੇ ਕੀਤੇ ਹੋਏ ਨੇ, ਸਾਰੇ ਸਿਕਿਉਰਿਟੀ ਲੌਕ ਨੇ ਇਹਨਾਂ ਦੇ ਕੋਲ। ਤੇ ਇਸ ਤਰ੍ਹਾਂ ਸਾਰਾ ਇਹ ਐਗਜੀਬਿਸ਼ਨ ਜਿਹੜਾ ਉਹ ਲੱਗਿਆ ਹੋਇਆ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਹੋਰ ਜਿਹੜਾ ਉਹ ਦਿਖਾ ਦਿੰਦੇ ਹਾਂ ਜਾ ਕੇ ਐਗਜੀਬਿਸ਼ਨ। ਅੱਗੇ ਕੁਝ ਹੋਰ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਜਿਵੇਂ ਸਾਹਨੇਵਾਲ ਦੇ ਵਿੱਚ ਇੰਸਟੈਕਟ ਐਕਸਪੋ ਲੱਗਦਾ ਹਨਾ, ਇਹ ਉਸ ਤਰ੍ਹਾਂ ਦਾ ਹੀ ਆ। ਉਹ ਜਿਵੇਂ ਹੋਮ ਡੈਕੋਰੇਸ਼ਨ ਵਾਲਾ ਹੁੰਦਾ, ਉਵੇਂ ਹੀ ਇਹ ਹੈ। ਤੇ ਇਹਨਾਂ ਦੇ ਵੀ ਸਟਾਲ ਇੱਥੇ ਲੱਗੀ ਹੋਈ ਹੈ। ਇਹਨਾਂ ਦੇ ਕੋਲ ਅਲੱਗ-ਅਲੱਗ ਗਲਾਸ ਨੇ ਜਿਹੜੇ ਤੁਸੀਂ ਦੇਖ ਸਕਦੇ ਹੋ। ਇਹਨੇ ਬਹੁਤ ਸਾਰੇ ਨਵੇਂ-ਨਵੇਂ ਤਰੀਕੇ ਦੇ ਇਹਨਾਂ ਦੇ ਕੋਲ ਗਲਾਸ ਨੇ। ਅੱਜ ਫਸਟ ਡੇ ਹੋਣ ਕਰਕੇ ਇਹ ਆਪਦੀਆਂ ਸਟਾਲਾਂ ਜਿਹੜੀਆਂ ਉਹ ਫਿੱਟ ਜਿਹੜੀਆਂ ਉਹ ਕਰ ਰਹੇ ਨੇ। ਤੇ ਆਪਾਂ ਗਲਾਸ ਤੁਹਾਨੂੰ ਜਿਹੜੇ ਉਹ ਦਿਖਾ ਵੀ ਦਿੰਦੇ ਹਾਂ ਦੂਸਰੀ ਸਾਈਡ ਤੋਂ ਜਾ ਕੇ। ਤੇ ਇਹਦੇ ਨਾਲ ਇਹ ਕੁਝ ਆਹ ਡੋਰ ਆ ਗਏ, ਜਿਵੇਂ ਲੱਕੜ ਦੇ ਸਾਰੇ ਆਹ ਦਰਵਾਜ਼ੇ ਨੇ। ਆਪਦੇ ਘਰਾਂ ਵਾਸਤੇ ਤੁਸੀਂ ਇੱਥੋਂ ਬੁਕਿੰਗ ਜਿਹੜੀ ਉਹ ਕਰਵਾ ਸਕਦੇ ਹੋ। ਇਹਨਾਂ ਨੇ ਆਪਦੇ ਅਲੱਗ-ਅਲੱਗ ਮਾਡਲ ਜਿਹੜੇ ਉਹ ਲਾਏ ਹੋਏ ਨੇ ਹਨਾ, ਅਲੱਗ-ਅਲੱਗ ਡਿਜ਼ਾਈਨ ਜਿਹੜੇ ਉਹ ਲਾਏ ਹੋਏ ਨੇ। ਤੇ ਇੱਧਰ ਜਿਵੇਂ ਆਹ ਗਲਾਸ ਆ ਗਏ ਇਹਨਾਂ ਦੇ ਕੋਲ, ਇਸ ਤਰ੍ਹਾਂ ਐਵੇਂ ਦੀਆਂ ਸਟਾਲਾਂ ਹੈਗੀਆਂ ਨੇ। ਆਹ ਬਹੁਤ ਅਲੱਗ-ਅਲੱਗ ਤਰੀਕੇ ਦੇ ਇਹਨਾਂ ਦੇ ਕੋਲ ਗਲਾਸ ਨੇ। ਇਹ ਸਾਰੇ ਸ਼ੀਸ਼ੇ ਨੇ ਇਹ, ਜੇ ਆਪਾਂ ਪੰਜਾਬੀ 'ਚ ਕਹੀਏ ਸਾਰੇ ਸ਼ੀਸ਼ੇ ਨੇ ਇਹ। ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਜਿਹੜਾ ਉਹ ਦਿਖਾਉਂਦੇ ਆ ਜਾ ਕੇ।
ਤੇ ਕੁਝ ਪਾਈਪਾਂ ਵਾਲੀਆਂ ਇੱਥੇ ਉਹ ਵੀ ਕੰਪਨੀਆਂ ਜਿਹੜੀਆਂ ਉਹ ਆਈਆਂ ਹੋਈਆਂ ਨੇ, ਹੈ ਨਾ, ਕਿਉਂਕਿ ਘਰਾਂ ਦੇ ਵਿੱਚ ਜਿਵੇਂ ਸਮਾਨ ਜਿਹੜਾ ਉਹ ਯੂਜ਼ ਹੁੰਦਾ ਅਤੇ ਪਾਈਪਾਂ ਵਗੈਰਾ ਹੋ ਗਈਆਂ ਜਿਹੜੀਆਂ, ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇ ਇਹ ਐਗਜੀਬਿਸ਼ਨ ਦੇ ਵਿੱਚ। ਵਾਟਰ ਦੀ ਸਪਲਾਈ ਵਾਸਤੇ ਪਾਣੀ ਦੀ ਜਿਹੜੀ ਸਾਰੀ ਸਪਲਾਈ ਆ, ਹੈ ਨਾ, ਉਹ ਉਹਦੇ ਨਾਲ ਰਿਲੇਟਡ ਵੀ ਸਟਾਲਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ ਇਹ ਐਗਜੀਬਿਸ਼ਨ ਦੇ ਵਿੱਚ। ਅਤੇ ਇੱਥੇ ਉਸੇ ਤਰ੍ਹਾਂ ਆ ਗਈਆਂ ਬਲੋਕ ਆ ਗਈਆਂ, ਇੱਟਾਂ ਆ ਗਈਆਂ, ਹੈ ਨਾ, ਬਹੁਤ ਅਲੱਗ-ਅਲੱਗ ਤਰੀਕੇ ਦੀਆਂ ਨੇ ਇਹ। ਅਤੇ ਇਹ ਆਪਾਂ ਬ੍ਰਿਕਸ ਨੇ ਇਹਨਾਂ ਕੋਲ, ਤੁਸੀਂ ਦੇਖੋ ਬਹੁਤ ਅਲੱਗ-ਅਲੱਗ ਤਰੀਕੇ ਦੀਆਂ ਨੇ। ਆਹ ਛੋਟੀਆਂ ਛੋਟੀਆਂ ਇੱਟਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਕੋਈ ਵੀ ਡਿਜ਼ਾਈਨ ਬਣਾਉਣਾ ਤੁਸੀਂ ਘਰਾਂ ਦੇ ਵਿੱਚ। ਬਾਕੀ ਹੋਰ ਵੀ ਇਹਨਾਂ ਨੇ ਬਹੁਤ ਸਾਰੀਆਂ ਇੱਥੇ ਡਿਸਪਲੇ ਜਿਹੜੀਆਂ ਉਹ ਕੀਤੀਆਂ ਹੋਈਆਂ ਨੇ, ਲਾਈਆਂ ਹੋਈਆਂ ਨੇਗੀਆਂ। ਜਿਵੇਂ ਆਪਾਂ ਕਈ ਵਾਰ ਰੈਸਟੋਰੈਂਟਾਂ ਦੇ ਵਿੱਚ ਦੇਖਦੇ ਹਾਂ, ਹੈ ਨਾ, ਕੰਧਾਂ ਜਿਹੜੀਆਂ ਉਹ ਬਣੀਆਂ ਹੁੰਦੀਆਂ ਨੇ, ਡੈਕੋਰੇਸ਼ਨ ਜਿਹੜੀ ਉਹ ਕੀਤੀ ਹੁੰਦੀ ਹੈ, ਅਤੇ ਉਹ ਇਸ ਤਰ੍ਹਾਂ ਦੀਆਂ ਇੱਟਾਂ ਹੁੰਦੀਆਂ ਨੇ ਅਲੱਗ-ਅਲੱਗ ਤਰੀਕੇ ਦੀਆਂ, ਨਵੇਂ-ਨਵੇਂ ਤਰੀਕੇ ਦੀਆਂ। ਅਤੇ ਆਹ ਵੀ ਇਹਨਾਂ ਨੇ ਕੁਛ ਇੱਥੇ ਡਿਸਪਲੇ ਜਿਹੜੀਆਂ ਉਹ ਕੀਤੀਆਂ ਹੋਈਆਂ ਨੇਗੀਆਂ। ਆ ਜਿਵੇਂ ਥੱਲੇ ਤੁਸੀਂ ਦੇਖ ਰਹੇ ਹੋ ਨੋਰਮਲ ਇੱਟਾਂ, ਅਤੇ ਇਹਦੇ ਉੱਪਰ ਆਹ ਸਾਰੀਆਂ ਨਵੇਂ ਤਰੀਕੇ ਦੀਆਂ ਆ ਗਈਆਂ। ਅਤੇ ਇਸ ਤਰ੍ਹਾਂ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ ਇਹ ਐਗਜੀਬਿਸ਼ਨ ਦੇ ਵਿੱਚ। ਅਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਨਾਲ ਇੱਧਰ ਕੁਛ ਆ ਵੀ ਆ ਗਈਆਂ, ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਚੀਜ਼ਾਂ ਆ ਗਈਆਂ ਸਾਰੀਆਂ। ਅਤੇ ਇੱਥੇ ਇਹ ਸਟਾਲਾਂ ਵੀ ਲੱਗੀਆਂ ਹੋਈਆਂ ਨੇ। ਇਹਨਾਂ ਨੇ ਬਾਈਆਂ ਨੇ ਲਿਖਿਆ ਹੋਇਆ ਵੀ ਫੋਟੋ ਨਹੀਂ ਖਿੱਚਣੀ, ਨਹੀਂ ਆਪਾਂ ਤੁਹਾਨੂੰ ਦਿਖਾ ਦਿੰਦੇ। ਅਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਦੇਖਦੇ ਹਾਂ। ਅਤੇ ਹੋਰ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇ, ਜਿਵੇਂ ਸੋਲਰ ਦੇ ਨਾਲ ਰਿਲੇਟਡ ਹੋ ਗਈਆਂ ਕੰਪਨੀਆਂ, ਹੈ ਨਾ, ਉਹ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇ ਜਿਹੜੀਆਂ ਘਰਾਂ ਦੇ ਵਿੱਚ ਫਿਟਿੰਗ ਕਰਦੀਆਂ ਨੇ। ਸੋਲਰ ਪਲੇਟਸ ਹੋ ਗਈਆਂ, ਜਿਵੇਂ ਸੋਲਰ 'ਤੇ ਤੁਸੀਂ ਆਪਦੀ ਸਾਰੇ ਘਰ ਦੀ ਜਿਹੜੀ ਲਾਈਟ ਵਗੈਰਾ ਚਲਾਉਣੀ ਆ, ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇ ਹੈਗੀਆਂ। ਅਤੇ ਆਹ ਜਿਵੇਂ ਆਪਾਂ ਪਿੱਛੇ ਵੀ ਤੁਹਾਨੂੰ ਦਿਖਾਇਆ ਸੀ, ਸਵਿੱਚ ਵਗੈਰਾ ਆ ਗਈਆਂ, ਅਲੱਗ-ਅਲੱਗ ਕੰਪਨੀਆਂ ਨੇ, ਇਹ ਵਿਹਾਨ ਕੰਪਨੀ ਦੀਆਂ ਸਵਿੱਚਾਂ ਨੇ, ਬਹੁਤ ਅਲੱਗ-ਅਲੱਗ ਤਰੀਕੇ ਦੀਆਂ ਇਹਨਾਂ ਦੇ ਕੋਲ ਸਵਿੱਚਾਂ ਨੇ, ਤੁਸੀਂ ਦੇਖ ਸਕਦੇ ਹੋ। ਆਪਾਂ ਹੋਰ ਵੀ ਤੁਹਾਨੂੰ ਜਿਹੜਾ ਉਹ ਦਿਖਾ ਦਿੰਦੇ ਹਾਂ। ਸਰ, ਸਵਿਚਸ ਹੈ ਆਪਕੇ ਪਾਸ? ਸਾਰੇ ਸਵਿਚਸ, ਇਹ ਅਲੱਗ-ਅਲੱਗ ਤਰੀਕੇ ਦੀਆਂ ਸਵਿਚ ਹੋਲਡਰ ਹੋ ਗਏ ਨਾ ਇਹਨਾਂ ਦੇ ਕੋਲ। ਕੱਲ੍ਹ ਜਿਵੇਂ ਆਪਾਂ ਨਵੇਂ ਘਰ ਪਾਉਂਦੇ ਹਾਂ ਤਾਂ ਨਵੇਂ-ਨਵੇਂ ਤਰੀਕੇ ਦੀਆਂ ਸਵਿੱਚਾਂ ਉਹਨਾਂ ਦੇ ਵਿੱਚ ਲੱਗਦੀਆਂ ਨੇ ਡੈਕੋਰੇਸ਼ਨ ਵਾਲੀਆਂ। ਪਹਿਲਾਂ ਪੁਰਾਣੇ ਸੱਟਾਂ ਸਮਿਆਂ ਦੇ ਵਿੱਚ ਨੋਰਮਲ ਜਿਹੜੀਆਂ ਉਹ ਲੱਗਦੀਆਂ ਹੁੰਦੀਆਂ ਸੀਗੀਆਂ ਸਵਿੱਚਾਂ, ਹੁਣ ਡੈਕੋਰੇਸ਼ਨ ਵਾਲੀਆਂ ਲੱਗਦੀਆਂ ਨੇ। ਬਹੁਤ ਨਵੇਂ-ਨਵੇਂ ਤਰੀਕੇ ਦੀਆਂ ਜਿਹੜੀਆਂ ਉਹ ਸਵਿੱਚਾਂ ਲੱਗਦੀਆਂ ਨੇ। ਅਤੇ ਇੱਧਰ ਵੀ ਇੱਕ ਸਟਾਲ ਜਿਹੜੀ ਉਹ ਲੱਗੀ ਹੋਈ ਹੈ, ਵਾਟਰ ਗੀਜ਼ਰ ਹੈ।
वाटर गीजर, हाँ, वाटर गीजर्स एसी लुक में और स्क्वायर मॉडल।
ਜੀ ਹਾਂਜੀ
ये 50 लीटर और ये 25 लीटर्स में है।
ਜੀ ਸਰ, ਹਾਂਜੀ ਜੀ
ये हीट पंप आ गया, ये 500 लीटर में। और ये किचन गीजर है, ये इसका आउटडोर यूनिट है।
ਜੀ
ये 300 लीटर का हीट पंप है, साथ में इसका आउटडोर यूनिट है।
ਜੀ
ये बिजली को 70% कम कंज्यूम करता है इलेक्ट्रिसिटी गीजर के अकॉर्डिंग।
जी सर। और जो किचन वाला है उसका क्या प्राइस क्या है?
किचन वाले का प्राइस कोई 3800 रुपये आएगा इसका।
जी सर, 3800 रुपये।
इसमें किचन मोड भी है कि आपको अगर मिक्सर नहीं भी लगा हुआ है तो उस मोड में करके आपका हाथ नहीं जलेगा, पानी उतना ही गर्म आएगा जितनी आपकी रिक्वायरमेंट है।
हाँ जी जी, ਰਿਕੁਆਇਰਮੈਂਟ ਹੈ। ਜੀ ਜੀ ਸਰ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇ ਐਗਜੀਬਿਸ਼ਨ ਤੁਹਾਨੂੰ ਸਾਰਾ ਉਹ ਦਿਖਾਉਂਦੇ ਹਾਂ। ਜਿਵੇਂ ਆਪਾਂ ਪਹਿਲਾਂ ਵੀ ਤੁਹਾਨੂੰ ਜਿਹੜਾ ਉਹ ਦਿਖਾਇਆ, ਉਰੇ ਜਿੰਨੀਆਂ ਵੀ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ, ਉਹ ਸਾਰਾ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ, ਘਰਾਂ ਦੇ ਨਾਲ ਰਿਲੇਟਡ ਲੱਗੀਆਂ ਹੋਈਆਂ ਨੇ। ਤੇ ਆ ਵੀ ਜਿਵੇਂ ਤੁਸੀਂ ਇੱਥੇ ਦੇਖ ਸਕਦੇ ਹੋ, ਤੇ ਇਹਨਾਂ ਦੇ ਡੋਰ ਨੇ। ਬਾਕੀ ਇਨਫੋਰਮੇਸ਼ਨ ਜਿਹੜੀ ਆਪਾਂ ਸਾਰੀ ਇਹਨਾਂ ਤੋਂ ਲਵਾਂਗੇ ਹਨਾ, ਆਪਾਂ ਨੂੰ ਡੋਰ ਖੋਲ੍ਹ ਕੇ ਇਹ ਜਿਹੜਾ ਉਹ ਦਿਖਾਏ ਰਹੇ ਨੇ। ਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਹੋਰ ਆਪਾਂ ਸਾਰਾ ਤੁਹਾਨੂੰ ਦਿਖਾ ਦਿੰਦੇ ਹਾਂ। ਜਿਵੇਂ ਤੁਸੀਂ ਸ਼ੀਸ਼ੇ ਲੱਗੇ ਹੋਏ ਦੇਖ ਰਹੇ ਹੋ, ਗਲਾਸ ਲੱਗੇ ਦੇਖ ਰਹੇ ਹੋ, ਤੇ ਇਹ ਇਸ ਤਰ੍ਹਾਂ ਸਾਰਾ ਉਹ ਮਤਲਬ ਘਰਾਂ ਨੂੰ ਰੈਡੀ ਕਰਕੇ ਦਿੰਦੇ ਨੇ, ਤਿਆਰ ਕਰਕੇ ਦਿੰਦੇ ਨੇ। ਆ ਜਿਵੇਂ ਇੱਥੇ ਖੋਲ੍ਹ ਰਹੇ ਨੇ, ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਆਪਾਂ ਸਰ ਤੋਂ ਜਿਹੜੀ ਇਨਫੋਰਮੇਸ਼ਨ ਵੀ ਲਵਾਂਗੇ।
ਐਲੂਮੀਨੀਅਮ ਦੇ ਡੋਰ ਹੈਗੇ ਜੀ।
ਜੀ।
ਇਹ 40 mm ਦਾ ਹੈਗਾ।
ਹਾਂਜੀ
ਠੀਕ ਹੈ, ਇਹ ਮੈਸ਼ ਚਾਹੀਦੀ, ਮੈਸ਼ ਦਾ ਵੀ ਹੈਗਾ ਇਹ ਸਾਡਾ 32 mm ਦਾ ਹੈਗਾ।
ਜੀ। ਇਸ ਤਰ੍ਹਾਂ ਦੇ ਡੋਰ ਨੇ, ਜਿਵੇਂ ਆਪਾਂ ਨੂੰ ਸਰ ਹੋਣੀ ਸਾਰੇ ਦਿਖਾ ਰਹੇ ਨੇ ਹਨਾ ਜੀ।
ਸਾਡਾ ਸਲਾਈਡਿੰਗ ਫੋਲਡਿੰਗ ਹੈਗਾ। ਇਹ ਡਬਲ ਡੋਰ ਹੈਗਾ ਸਾਡਾ।
ਇਹ ਡਬਲ ਡੋਰ ਹੈ ਜੀ।
ਹਾਂਜੀ, ਤੁਹਾਨੂੰ ਮੈਸ਼ ਤੇ ਚਾਹੀਦਾ, ਮੈਸ਼ ਦਾ ਵੀ ਹੈਗਾ।
ਜੀ ਜੀ। ਤੇ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਉਸੇ ਤਰ੍ਹਾਂ ਲੌਕ ਆ ਗਏ ਸਾਰੇ, ਆਹ ਡੋਰ ਲੌਕ ਨੇ। ਇਹਨਾਂ ਦੇ ਵਿੱਚ ਸਾਰੇ ਨਵੀਂ ਨਵੀਂ ਟੈਕਨੋਲੋਜੀ ਦੇ ਲੌਕ ਆਪਾਂ ਨੂੰ ਡੋਰ ਲੌਕ ਜਿਹੜੇ ਉਹ ਦੇਖਣ ਨੂੰ ਮਿਲਦੇ ਨੇ। ਜਿਵੇਂ ਆਹ ਕਾਰਡ ਸਵਾਈਪ ਕਰਕੇ ਜਿਹੜੇ ਉਹ ਖੁੱਲ੍ਹਦੇ ਹੁੰਦੇ ਨੇ, ਇਸ ਤਰ੍ਹਾਂ ਦੇ ਸਾਰੇ ਡੋਰ ਲੌਕ ਨੇ। ਤੇ ਆਪਾਂ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਹੋਰ ਕੁਝ ਸਟਾਲਾਂ ਜਿਹੜੀਆਂ ਉਹ ਜਾ ਕੇ ਦਿਖਾਉਂਦੇ ਹਾਂ। ਤੇ ਇੱਧਰ ਆ ਜਿਵੇਂ ਪਾਣੀ ਵਾਲੀਆਂ ਟੈਂਕੀਆਂ ਆ ਗਈਆਂ, ਇਹ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹਨਾਂ ਦੇ ਕੋਲ ਸਾਰੇ ਵਾਟਰ ਟੈਂਕ ਨੇ, ਵੱਡਾ ਵਾਟਰ ਟੈਂਕ, ਛੋਟਾ ਵਾਟਰ ਟੈਂਕ ਹੈ ਨਾ, 5 ਲੇਅਰ ਵਾਟਰ ਟੈਂਕ ਇਹਨਾਂ ਨੇ ਜਿਹੜਾ ਉਹ ਲਿਖਿਆ ਹੋਇਆ। ਤੇ ਇੱਧਰ ਨਾਲ ਕੁਛ ਆ ਵੀ ਹੋਮ ਡੈਕੋਰੇਸ਼ਨ ਵਾਸਤੇ ਪੇਂਟਿੰਗਸ ਵਗੈਰਾ ਇੱਥੇ ਜਿਹੜੀਆਂ ਉਹ ਹੈਗੀਆਂ ਨੇ ਹਨਾ, ਦੇਖ ਸਕਦੇ ਹੋ। ਜਿਵੇਂ ਵੁੱਡ ਦੇ ਜਿਹੜੇ ਉਹ ਡੋਰ ਜਿਹੜੇ ਉਹ ਬਣੇ ਹੋਏ ਨੇ। ਤੇ ਇਸ ਤਰ੍ਹਾਂ ਸਾਰੀਆਂ ਚੀਜ਼ਾਂ ਤੁਹਾਨੂੰ ਹੋਮ ਡੈਕੋਰੇਸ਼ਨ ਦੇ ਨਾਲ ਰਿਲੇਟਡ ਇਹ ਦੇਖਣ ਨੂੰ ਮਿਲਣਗੀਆਂ। ਇੱਥੇ ਵੀ ਕੁਝ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਸਾਰਾ ਇੰਟੀਰੀਅਰ ਐਕਸਟੀਰੀਅਰ ਦੇ ਨਾਲ ਰਿਲੇਟਡ ਹੀ ਤੁਹਾਨੂੰ ਦੇਖਣ ਨੂੰ ਮਿਲੂ ਇਹ ਐਗਜੀਬਿਸ਼ਨ ਦੇ ਵਿੱਚ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਕੁਝ ਹੋਰ ਸਟਾਲਾਂ ਤੁਹਾਨੂੰ ਜਿਹੜੀਆਂ ਉਹ ਦਿਖਾਉਂਦੇ ਹਾਂ। ਇੱਧਰ ਜਿਵੇਂ ਆਹ ਸਾਰਾ ਪਾਈਪ ਹੋ ਗਿਆ ਹੈ ਨਾ, ਜਿਹੜੀ ਪਾਈਪਲਾਈਨ ਉਹ ਪਾਉਂਦੇ ਨੇ ਵਾਟਰ ਵਾਸਤੇ, ਉਹ ਸਾਰੀ ਹੋ ਗਈ। सर, क्या आपके पास पाइपलाइन का है सारा वाटर के लिए?
वाटर और ड्रेनेज दोनों है हमारे पास।
जी
रेडिएंट सिस्टम भी है जिसमें हर जगह पे पूरा सेंट्रलाइज एसी मिलता है।
जी
और ये ड्रेनेज के पाइप है जो नॉन स्टिक है, पीपी है, एनवायरनमेंट फ्रेंडली है, ग्रीन बिल्डिंग के प्रोडक्ट्स हैं सारे।
जी। हाँ जी।
और ये मतलब कि -20 डिग्री से +95 डिग्री तक टेम्परेचर ले लेते हैं।
Okay sir.
Single stack system भी है इसमें कि जहाँ तीन पाइप का एक पाइप हो जाता है।
हाँ जी जी
ये टोटल डिज़ाइनिंग उसी की दिखाई हुई है।
ਜੀ। ਇੱਥੇ ਆ ਵੀ ਕੁਝ ਵਾਲ ਡੈਕੋਰੇਸ਼ਨ ਦੇ ਨਾਲ ਰਿਲੇਟਡ ਨੇ। ਆ ਸਾਰਾ ਇਹਨਾਂ ਦੇ ਕੋਲ ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ, ਸਾਰਾ ਡੈਕੋਰੇਸ਼ਨ ਵਾਲੀਆਂ ਚੀਜ਼ਾਂ ਨੇ ਇਹਨਾਂ ਤੋਂ। ਤੇ ਇਹਨਾਂ ਨੇ ਫਰਸ਼ ਤੇ ਵੀ ਜਿਹੜੀਆਂ ਅਲੱਗ-ਅਲੱਗ ਉਹ ਟਾਈਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ ਹਨਾ, ਫਰਸ਼ ਤੇ ਵੀ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਟਾਈਲਾਂ ਬਣਾਉਂਦੇ ਨੇ। ਬਾਕੀ ਆ ਵਾਲ ਵਾਸਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਲੱਗੀਆਂ ਹੋਈਆਂ ਇੱਥੇ। ਬਾਕੀ ਆਪਾਂ ਇਨਫੋਰਮੇਸ਼ਨ ਵੀ ਜਿਹੜਾ ਉਹ ਲੈਂਦੇ ਹਾਂ ਇਹਨਾਂ ਤੋਂ। ਸਰ, क्या क्या होता है आपके पास वॉल के लिए?
सर, वॉल के लिए मेरे पास स्टोन डिज़ाइंस हैं ये सारे।
जी।
वो जैसे वो प्रोडक्ट है, हैंड कार्व्ड है, वो भी हैंड कार्विंग है।
हाँ जी। जी। क्या इसका प्राइस क्या है? फीट के अकॉर्डिंग होता है?
ये स्क्वायर फीट के अकॉर्डिंग होता है।
स्क्वायर फीट के according.
Yes sir.
ਜੀ ਜੀ
अदरवाइज जैसे ये है, ये पर पीस है आपका, पर कंसेप्ट।
ਜੀ। ਤੇ ਆ ਵੀ ਇੱਧਰ ਨਾਲੇ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹ ਵੀ ਵਾਲ ਵਾਸਤੇ ਡੈਕੋਰੇਸ਼ਨ ਲਈ ਹੋ ਗਿਆ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਪਿੱਛੇ ਜਿਹੜਾ ਉਹ ਦਿਖਾ ਕੇ ਆਏ ਹਾਂ ਇਹਨਾਂ ਦੀ ਸਟਾਲ ਵੀ। ਆਪਕੇ ਪਾਸ ਵੀ ਮੈਮ ਸਾਰਾ ਵਾਲ ਡੈਕੋਰੇਸ਼ਨ ਕੇ ਲਈ ਹੈ?
सर, वॉल में भी लगता है, फ्लोर में भी लगता है।
ਜੀ
सो डिपेंडिंग कि आपका यूजेज क्या है, उसके अकॉर्डिंग हम कस्टमाइज कर देते हैं। नेचुरल स्टोन है, सो आप एनीवेज यूज़ कर सकते हो इसको।
ਜੀ। Okay ma'am. ਤੇ ਇਹਦੇ ਨਾਲ ਇਹ ਕੁਝ ਸਟਾਲਾਂ ਆ ਗਈਆਂ ਜਿਹੜੀਆਂ ਸੋਲਰ ਵਾਲੀਆਂ, ਸੋਲਰ ਦੇ ਨਾਲ ਰਿਲੇਟਡ ਵੀ ਇੱਥੇ ਸਟਾਲਸ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹਨਾਂ ਦੇ ਕੋਲੇ ਸਾਰਾ ਜਿਵੇਂ ਸੋਲਰ ਸਿਸਟਮ ਹੈ ਆ, ਜਿਵੇਂ ਪਲੇਟਾਂ ਤੁਸੀਂ ਦੇਖ ਸਕਦੇ ਹੋ ਸੋਲਰ ਵਾਲੀਆਂ ਪਈਆਂ, ਕਿਉਂਕਿ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਸੋਲਰ ਆ ਜਿਹੜਾ ਉਹ ਹੌਲੀ ਹੌਲੀ ਮਤਲਬ ਘਰਾਂ ਦੇ ਵਿੱਚ ਆ ਰਿਹਾ। ਇਹ ਸੋਲਰ ਸਿਸਟਮ ਦੀ ਬਹੁਤ ਮੰਗ ਜਿਹੜੀ ਉਹ ਵੱਧ ਰਹੀ ਹੈ। ਤੇ ਬਾਕੀ ਇੱਧਰ ਵੀ ਕੁਝ ਨਾਲ ਹੋਰ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਮਾਰਬਲ ਵਾਲੀਆਂ ਕੰਪਨੀਆਂ, ਇਹਨਾਂ ਦੇ ਕੋਲ ਅਲੱਗ-ਅਲੱਗ ਤਰੀਕੇ ਦੇ ਮਾਰਬਲ ਨੇ ਜਿਹੜੇ ਹਨਾ ਵਾਲ ਦੀ ਉਹ ਡੈਕੋਰੇਸ਼ਨ ਵਾਸਤੇ। ਤੇ ਇੱਧਰ ਕੁਝ ਹੋਰ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇਹ ਸਾਰਾ ਵਾਲ ਡੈਕੋਰੇਸ਼ਨ ਵਾਸਤੇ ਆ ਬਈ ਤੁਹਾਡੇ ਕੋਲ?
हाँ जी, इंटीरियर्स का complete office and household interiors कर रहे हैं हम मैन्युफैक्चरिंग।
ਜੀ
ये हमारा PVC rolling shutter है।
ਜੀ
ये हमारा मैजिक कॉर्नर आ गया।
ਜੀ।
ये हमारी कटलरी बास्केट आ गई।
ਹਾਂਜੀ
ये हमारा बॉटल पुल आउट आ गया।
ਜੀ
ये हमारा पेंट्री मैकेनिज्म आ गया।
ਜੀ। ਜੇ ਬਈ ਟੋਟਲ ਮਤਲਬ ਪੂਰੀ ਕਿਚਨ ਕਾ ਕਿੰਨੇ ਚ ਰੈਡੀ ਹੋ ਜਾਂਦਾ?
ये 1400 rupees per square feet से स्टार्टिंग रेंज है हमारे पास, till 3000 rupees per square feet की रेंज है हमारे पास।
ਜੀ
इसमें हम किचन एंड वार्डरोब्स की 10 इयर्स की वारंटी देते हैं।
ਜੀ।
तो इसमें हमारी वार्डरोब का सेटअप आ गया। तो this is the hanger lift up, this is the jewellery tray, this is the hanger and this is the shoe rack.
ਹਾਂਜੀ ਜੀ। ਇਹਦਾ ਪ੍ਰਾਈਸ ਕਿੰਨਾ ਮਤਲਬ ਐਸਟੀਮੇਟ ਕੋਈ?
Approximately 850 rupees per square feet से स्टार्टिंग है हमारे पास, till 1600 to 1700 rupees per square feet तक है हमारे पास रेंज।
okay ਜੀ। ਜੀ
ये हमारे इंडियन PVC WPC louvres हैं हमारे।
ਜੀ।
ये हमारे इंडियन चारकोल लूवर्स हैं।
ਹਾਂਜੀ
These are not imported, these are manufactured in India itself.
ਜੀ।
ਇਹ ਵੀ ਸਕੁਅਰ ਫੀਟ ਦੇ
सो ये हमारे पास इसमें 450 से लेकर 1100 तक की रेंज में हमारे पास लूवर्स अवेलेबल हैं।
ਜੀ।
इसमें 9.5 फीट एंड 8 फीट की हाइट आती है इसमें।
ਤੇ ਇੱਧਰ ਕੁਝ ਹੋਰ ਸਟਾਲਾਂ ਜਿਹੜੀਆਂ ਉਹ ਹੋਰ ਵੀ ਲੱਗ ਰਹੀਆਂ ਨੇ, ਜਿਵੇਂ ਇਹਨਾਂ ਕੋਲ ਬਲੈਂਕਟ ਹੋ ਗਏ ਹਨਾ, ਤੇ ਕੁੜਤੇ ਪਜਾਮੇ ਹੋ ਗਏ, ਇਹ ਸਟਾਲਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲਣਗੀਆਂ, ਕਿਉਂਕਿ ਅੱਜ ਪਹਿਲਾ ਦਿਨ ਆ, ਸਾਰੇ ਸਟਾਲਾਂ ਜਿਹੜੀ ਉਹ ਤਿਆਰੀ ਉਹ ਕਰ ਰਹੇ ਨੇ ਹਨਾ ਸਟਾਲਾਂ ਦੀ। ਤੇ ਇਸ ਤਰ੍ਹਾਂ ਦੀਆਂ ਸਟਾਲਸ ਵੀ ਤੁਹਾਨੂੰ ਇੱਥੇ ਮਿਲ ਜਾਣਗੀਆਂ। ਤੇ ਇਹਦੇ ਨਾਲ ਇਹ ਕੁਝ ਇਸ ਤਰ੍ਹਾਂ ਦਾ ਸਮਾਨ ਵੀ ਤੁਹਾਨੂੰ ਜਿਹੜਾ ਉਹ ਦੇਖਣ ਨੂੰ ਮਿਲੂਗਾ। ਇਹਦੇ ਉੱਪਰ ਬਹੁਤ ਸੋਹਣਾ ਵਰਕ ਜਿਹੜਾ ਉਹ ਹੋਇਆ ਹੋਇਆ, ਇਹ ਵੀ ਸਾਰਾ ਹੋਮ ਦੇ ਨਾਲ ਰਿਲੇਟਡ ਹੈ। ਇਹਨਾਂ ਦੇ ਕੁਝ ਕੋਲ ਕੁਝ ਟੇਬਲ ਵਗੈਰਾ ਨੇ। ਹਾਂਜੀ, क्या है सर आपके पास? सारा टेबल होम डेकोरेशन वाला है जी?
जी।
किस चीज़ का बना हुआ है जी?
ये इपॉक्सी Epoxy furniture.
पॉक्सी। जी जी।
जी।
टोटल फर्नीचर होता है आपके पास?
हाँ जी।
जी जी, ਓਕੇ ਸਰ। ਇਹ ਸਾਰਾ ਫਰਨੀਚਰ ਹੈ ਇਹਨਾਂ ਦੇ ਕੋਲ, ਬਹੁਤ ਸੋਹਣੇ ਸੋਹਣੇ ਤਰੀਕੇ ਦੇ ਇਹਨਾਂ ਨੇ ਜਿਵੇਂ ਟੇਬਲ ਜਿਹੜੇ ਉਹ ਬਣਾਏ ਹੋਏ ਨੇ ਹਨਾ। ਤੇ ਆਹ ਵੀ ਤੁਸੀਂ ਦੇਖ ਸਕਦੇ ਹੋ, ਜਿਵੇਂ ਸਾਰਾ ਪੂਰਾ ਸੈਟਅਪ ਆ ਜਿਹੜਾ ਸ਼ੈਂਕ ਦਾ, ਤੇ ਬਹੁਤ ਸੋਹਣੇ ਤਰੀਕੇ ਦਾ ਜਿਹੜਾ ਉਹ ਬਣਾਇਆ ਹੋਇਆ। ਤੇ ਆਹ ਵੀ ਜਿਵੇਂ ਸਾਰਾ ਆਹ ਪੱਥਰ ਵਾਲੀਆਂ ਸਟਾਲਾਂ ਆ ਗਈਆਂ ਇੱਥੇ ਤੁਸੀਂ ਦੇਖ ਰਹੇ ਹੋ। ਤੇ ਇੱਧਰ ਆਹ ਸਾਰਾ ਆ ਗਿਆ, ਬਾਕੀ ਜਿਹੜਾ ਉਹ ਸ਼ੈਂਕ ਵਗੈਰਾ ਹੋ ਗਏ ਹਨਾ, ਤੇ ਜਿਵੇਂ ਵਾਸ਼ਰੂਮ ਸਾਰੇ ਤਿਆਰ ਹੁੰਦੇ ਨੇ, ਉਹਨਾਂ ਦਾ ਸਾਰਾ ਸੈਟਅਪ ਹੈ। ਇਹਨਾਂ ਨੇ ਇੱਥੇ ਸੈਟਅਪ ਜਿਹੜਾ ਉਹ ਰੈਡੀ ਕੀਤਾ ਹੋਇਆ।
सो ये अपना जो ब्रांड नेम है कैरोविट के नाम से है। ये कजारिया का अपना प्रोडक्ट है पूरा टोटली।
ਜੀ
हमारे ऐसे कजारिया की 4 डिविजन्स हैं, टाइल्स की है जिसमें PVT, GVT और सेरामिक आता है।
ਜੀ
एंड ये हमारी फोर्थ डिवीजन है जिसमें bath fittings, total accessories, bathroom की सारी एसेसरीज आपको मिल जाएंगी इसमें, सैनिटरी वेयर्स वगैरह।
ਜੀ ਜੀ
ये हमारी डाइवर्टर्स रेंज है सारी, जो एक प्रीमियम से लेके मतलब एवरी कस्टमर आपको इसमें मिल जाएगा, लो रेंज का, हाई रेंज का।
ਜੀ ਜੀ।
इसमें क्या जी
ਕੈਮਰੇ ਕੇ ਫਰੈਂਡ में
वो वीडियो बना रहे हैं आपके। हाँ, तो ये हमारा सारा डाइवर्टर सीरीज स्टार्ट है। हमारी रेंजेस यहाँ से स्टार्ट हो जाती है आपकी।
ਹਾਂਜੀ
ये हमारा हाई फ्लो डाइवर्टर है जिसकी 45 mm की कार्ट्रिज है एंड इसमें जो फ्लो का प्रेशर भी रहता है बड़ा कंफर्टेबली रहता है, मतलब कोई दिक्कत वगैरह नहीं रहती आपको।
ਹਾਂਜੀ ਜੀ
जैसे टैंकी का लो प्रेशर आ रहा है वो आपके स्पाउट में वगैरह में।
ਹਾਂਜੀ
तो उसके बाद ये सारी रेंज डिजाइनर्स हमारे सारे स्टाइल और स्लीक्स वगैरह।
ਜੀ
एक बेनिफिट और है हमारी जो टैप्स में, इसमें वाटर सेविंग क्या है, जो हमारे बेसिक मिक्सर है 2 स्टेप कार्ट्रिज में है।
ਜੀ ਹਾਂਜੀ
फॉर एग्जांपल आजकल जैसे वाटर सेविंग के लिए चल रहे हैं, ये फर्स्ट स्टेप आ गया तो इसमें आप 70% वाटर सेव कर सकते हैं पानी का, और ये हमारा फुल प्रेशर आ जाता है।
ਜੀ ਜੀ ਜੀ
फिर हमारी ये सैनिटरी वेयर डिवीजन आ गई है जिसमें हमारे सारे वन पीस हैं, मॉडल्स हैं, साइफोनिक्स मॉडल्स भी हैं, नॉन साइफोनिक्स मॉडल्स भी हैं हमारे, डिजाइनर काउंटर टॉप्स हैं हमारे।
ਜੀ ਜੀ
उसके बाद हमारे wall hangs, concealed tanks, each and everything आपको मिल जाएगा जो लेटेस्ट है, जो रेंज वाइज भी बड़ी नॉमिनल है, 10,000 MRP से स्टार्ट है ना हमारे जो सीट्स वगैरह भी हैं।
ਜੀ।
एंड काउंटर टॉप्स भी हमारे 4,000 की रेंज के स्टार्ट हो जाते हैं।
Okay sir.
10 years की वारंटीज आपको मिलेगी इसमें
ਜੀ
पूरा टोटली। और ये हमारा फिर उसके बाद कंसील टैंक है, न्यूमेटिक कंसील टैंक है।
ਜੀ
इसका बेनिफिट क्या होता है, इसमें रोड्स नहीं होती, इसमें पाइप्स होती है थ्रू जब इसको प्रेस करते हैं तो उसमें पाइप की तरह वैक्यूम बनता है जो आपका वाटर फ्लश आउट करता है।
ਜੀ। ਹਾਂਜੀ।
जो नॉर्मली दूसरे टैंक्स होते हैं उसमें रोड्स होती हैं, तो आफ्टर 1 ईयर या 1 और 2 ईयर में वो रोड्स क्या होता है, ब्रेक हो जाती है कई बार, तो उसमें ब्रेक होने के चांसेस नहीं होते।
ਜੀ। ਜੀ।
क्वालिटी बहुत ज़्यादा इंप्रूव कर दी है।
ਹੂੰ ਹੂੰ।
जी सर, ये सारी रेंज है हमारी। फिर उसके बाद हमारा वैनिटी सेगमेंट आ गया है, ये भी वन ऑफ the latest है, मतलब कोई किसी ब्रांड्स में नहीं आया अभी तक।
ਜੀ।
क्वालिटी वाइज आपको इसमें कार्बन फाइबर मिल जाएगा, ये SDMR boards की तरह नहीं है, तो इसमें कोई टर्माइट नहीं लगेगा, कोई एंटी रस्ट नहीं लगेगा इसमें, और अपना वाटर का भी इसमें कोई इफेक्ट नहीं पड़ेगा।
ਜੀ। ਜੀ।
तो लाइफ लॉन्ग का 10 इयर्स वारंटी इसकी भी है।
ਜੀ।
उसके बाद हमारी कलर्स रेंज स्टार्ट हो जाती है। तो बाथरूम आजकल डिजाइनर्स बनाने के लिए आर्किटेक्ट्स वगैरह डिमांड करते हैं, उसके बाद कलर्स रेंज आपको सारे मिल जाएंगे, इसमें अवेलेबल हो जाएगी। फिर इसमें हमारे पास लाइट ग्रीन है, डार्क ग्रीन है, ब्राउन है, लाइट ग्रे है, डार्क ग्रे है, ब्लैक है, कॉम्बिनेशन है।
ਜੀ।
ये सारे डिज़ाइनर्स काउंटर टॉप्स आ गए हमारे। फिर हमारे पास डिज़ाइनर टैप्स आ गई, कलर टैप्स। ये भी सर लेटेस्ट टेक्नोलॉजी है, PVT है, इसके ऊपर कोई पाउडर कोटिंग नहीं किया हुआ है।
ਜੀ ਸਰ।
PVT क्या कहता है, थ्रू वेपोराइजेशन इसके ऊपर कलर होती है कोटिंग सेवन में, तो उसकी लाइफ जो लॉन्ग है वो भी वो 10 ईयर्स की रहती है।
ਹਾਂਜੀ। ਜੀ ਸਰ।
इसकी वारंटी भी सेम 10 ईयर्स की रहेगी आपको। ये हमारा ब्लैक एंड गोल्ड कलर है, ये शैम्पेन गोल्ड में आ गया, उसके बाद एक गन मेटल में आ गया हमारा, फिर रोज़ गोल्ड, फिर हमारा गोल्ड एंड क्रोम में आ गया।
ਜੀ ਸਰ।
सेम यही सेम काउंटर टॉप डिज़ाइनर्स वगैरह ऑल बॉडी बेसिंग मिक्सर। उसके बाद ये कुछ लाइव फंक्शन किए हैं हमने शावर के प्रेशर के साथ, वो मैं आपको एक टेक्निकली बता देता हूँ। जी टोटली आप देख सकते हो, ये वाटरफॉल हमारा गिर रहा है, ये रेन शावर हो गया आपका, ये मिस्ट हो गया आपका।
हाँ जी। जी। यहाँ से ऑपरेट होता है ये सारा?
अभी टच स्क्रीन यहाँ से ऑपरेट है, पर घर में जब आप ऑपरेट करें तो जैसे हमारे ये डाइवर्टर्स लगे हैं ना, थर्मोस्टेट्स लगे हैं, तो वहाँ से ऑपरेट।
जी। हाँ जी, हाँ जी। हाँ जी, वॉल पर
ये तो सिर्फ ये डेमो दिखाने के लिए।
डेमो है, डेमो।
उसके बाद सर ये अपना
जी।
मिस्ट आ गया, ये रेन शावर आ गया सर, ये कर्टन में आ गया सर शावर, ये वाटरफॉल आपका गिर रहा है, ये हमारे बॉडी जेट्स आजकल कुछ रखते हैं
इसका अप्रॉक्सीमेट प्राइस कितना रहने वाला था?
सर। ये भी हमारा जो है 20,000 से वाटरफॉल शावर स्टार्ट हो जाता है, एंड उसके बाद ये मैक्सिमम टू 67,000 जाता है अगर आप बड़े फ्लोर फोर्थ फ्लोर में जाओगे आप इसको।
जी। जी जी। ओके।
ਜੋ 3D ਹੈ।
यस, जो शावर गिर रहा है, फैल रहा है ना सिंगल होल से।